2018 ਦੀ ਗੱਲ ਆ ਜੀ, ਮੈਂ ਕਿਲ੍ਹਾ ਰਾਏਪੁਰ ਗਿਆ ਸੀਗਾ। ਉੱਥੇ ਕੋਈ ਦੋ ਕੰਨ ਦੇ ਨਾਲ, ਇੱਕ, ਹਾਂ, ਦੋ ਕੰਨਾਂ ਦੇ ਨਾਲ 50 ਕੁ ਕਿੱਲੋ weight ਚੱਕਦਾ ਸੀ। ਉਹਦੇ ਇੱਕ ਕੰਨ ਦੇ ਵਿੱਚ ਮੈਂ ਕਲੰਪ ਕੱਸਦਾ ਪਿਆ ਸੀ। ਕੱਸਦੇ ਕੱਸਦੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਵੀ ਇਹ ਦੋ ਕੰਨਾਂ ਨਾਲ ਚੱਕੀ ਜਾਂਦਾ ਇੰਨਾ weight, ਮੈਂ ਕਿਹਾ ਮੈਂ ਤਾਂ ਇੱਕ ਕੰਨ ਨਾਲ ਹੀ ਚੱਕ ਦੂੰਗਾ। ਰਿਕਾਰਡ ਸੀਗਾ ਉਸ ਟਾਈਮ 82,600 ਦਾ ਸੀਗਾ, ਗਿਨੀਜ਼ ਵਰਲਡ ਰਿਕਾਰਡ ਕਿਸੇ ਨੇ ਬਣਾਇਆ ਸੀਗਾ ਅਤੇ ਉਹ ਵੀ ਲੁਧਿਆਣੇ ਦਾ ਸੀਗਾ। ਅਤੇ ਮੈਂ ਕਿਹਾ ਵੀ ਉਹਦਾ ਰਿਕਾਰਡ ਤੋੜੂੰਗਾ ਮੈਂ ਇੱਕ ਕੰਨ ਦੇ ਨਾਲ। ਵੀ ਮੈਂ ਕਿਹਾ ਕਿਉਂ ਨਾ ਮੈਂ ਜਿਹੜੀ ਉਹਦੀ ਵੀਡੀਓ ਉਹ ਧਿਆਨ ਨਾਲ ਦੇਖਾਂ, ਜੇ ਕੋਈ ਨੁਕਸ ਆ ਤਾਂ ਫਿਰ ਮੈਨੂੰ ਕੀ ਪਤਾ ਲੱਭ ਜਾਵੇ। ਜਦੋਂ ਮੈਂ ਉਹਦੀ ਵੀਡੀਓ ਧਿਆਨ ਨਾਲ ਦੇਖੀ, ਮੈਨੂੰ ਨੁਕਸ ਲੱਭ ਗਿਆ ਵੀ ਇਹ ਨੁਕਸ ਕੀ ਆ। ਮੈਂ ਆਪਣੇ ਦੋਸਤ ਨੂੰ ਫੋਨ ਮਾਰਿਆ, ਰਾਜਪਾਲ ਨੂੰ, ਮੈਂ ਕਿਹਾ ਤੂੰ weight ਪਾ 90 ਕਿੱਲੋ, ਮੈਂ ਆ ਗਿਆ। ਕਹਿੰਦਾ ਯਾਰ 70 'ਤੇ ਕਲੰਪ ਡਿੱਗ ਗਿਆ ਸੀ, ਤੂੰ 90 ਕਹਿ ਤਾ। ਮੈਂ ਕਿਹਾ ਤੂੰ ਬਸ ਪਾ ਦੇ, ਮੈਂ ਆ ਗਿਆ। ਬਸ ਨਵੰਬਰ ਦਾ ਮਹੀਨਾ ਸੀ 2018 ਦਾ, 90 ਕਿੱਲੋ ਮੈਂ ਚੱਕਤਾ ਅਤੇ 5 ਸੈਕਿੰਡ ਹੋਲਡ ਵੀ ਹੋ ਗਿਆ ਅਤੇ ਮੇਰਾ ਰਿਕਾਰਡ, ਉਹਦਾ ਰਿਕਾਰਡ ਵੀ ਟੁੱਟ ਗਿਆ ਅਤੇ ਮੈਨੂੰ ਖੁਸ਼ੀ ਹੋਈ। ਸੋ ਇੱਕ ਮਹੀਨੇ 'ਚ ਮੈਨੂੰ ਜਵਾਬ ਆ ਗਿਆ ਸੀ। ਸੋ ਕੁਛ ਉਹਨਾਂ ਦੀ ਪੇ ਸੀਗੀ, ਕਰਨੀ ਹੁੰਦੀ ਹੈ ਪੇ ਇਹਦੇ ਸਰਟੀਫਿਕੇਟ ਲਈ ਅਤੇ ਮੈਡਲ ਲਈ, ਉਹ ਮੈਂ ਉਹਨਾਂ ਨੂੰ ਪੇ ਕਰਤੀ ਸੀਗੀ ਅਤੇ ਮੈਨੂੰ ਇਹ 7 ਦਿਨਾਂ ਦੇ ਵਿੱਚ ਇੱਕ ਆਹ ਗਿਨੀਜ਼ ਦਾ ਸਰਟੀਫਿਕੇਟ ਅਤੇ ਇਹ ਮੈਡਲ, ਇਹ ਦੋਨੇ ਚੀਜ਼ਾਂ ਮੈਨੂੰ ਮਿਲ ਗਈ ਸੀਗੀ। 82,600 ਦਾ ਗਿਨੀਜ਼ ਵਰਲਡ ਰਿਕਾਰਡ ਆ, 2013 ਦੇ ਵਿੱਚ ਟਰਕੀ ਦੇ ਵਿੱਚ ਬਣਾਇਆ, ਇਟਲੀ 'ਚ। ਅਤੇ ਉਹ ਫਿਰ ਮੈਂ ਤੋੜ ਕੇ 85 ਕਿਲੋ ਚੱਕ ਕੇ ਉਹ ਮੈਂ ਤੋੜ ਕੇ ਆਪਣਾ ਗਿਨੀਜ਼ ਦੇ ਵਿੱਚ ਦਰਜ ਕਰਾ ਲਿਆ ਜੀ ਨਾਮ। ਅਤੇ ਜੇ ਡੈਡੀ ਮੇਰੇ ਜਿੰਦੇ ਹੁੰਦੇ ਇਸ ਟਾਈਮ, ਮੈਂ ਕਬੱਡੀ 'ਚ ਹੋਣਾ ਸੀਗਾ। ਸੋ ਮੈਂ ਇਹ ਕੁਛ ਨਹੀਂ ਕਰਨਾ ਸੀਗਾ ਅਤੇ ਮੈਂ ਕਬੱਡੀ ਦਾ ਬੈਸਟ ਰੇਡਰ ਹੋਣਾ। ਮੇਰਾ ਡੈਡੀ ਵੀ ਬੈਸਟ ਰੇਡਰ ਹੁੰਦਾ ਸੀ। ਮੇਰੇ ਡੈਡੀ ਨੂੰ ਖੰਭੇ ਦੇ ਉੱਪਰ ਚੜ੍ਹੇ ਹੋਏ ਨੂੰ ਥੱਲੋਂ ਲਾਹ ਕੇ ਸਾਡੇ ਪਿੰਡ ਵਾਲੇ ਲੈ ਜਾਂਦੇ ਸੀ। ਆਹ ਜਗ੍ਹਾ ਤੋਂ ਵੀ ਕਾਫੀ ਵਾਰ ਫਟ ਗਿਆ ਸੀਗਾ ਅਤੇ ਇੱਥੋਂ ਵੀ ਫਟ ਜਾਂਦਾ ਹੁੰਦਾ ਹੈਗਾ, ਤਾਂ ਰਿਸਕੀ ਹੈ। ਕਿਸੇ ਗੋਰੇ ਨੇ weight hold ਕੀਤਾ ਵਾ, ਪਰ ਉਹਨੇ ਕੀਤਾ 21 ਸੈਕਿੰਡ। 21 ਕਿਲੋ ਦਾ ਡਰੰਮ ਸੀਗਾ, ਉਹਨੇ ਦੋਨੇ ਕੰਨਾਂ 'ਚ ਛੇਦ ਕਰਕੇ, ਤੁਸੀਂ ਨੈੱਟ 'ਤੇ ਵੀ ਸਰਚ ਮਾਰਿਓ, ਦੋਨੇ ਪਾਸੋਂ ਇੱਦਾਂ ਘੁੰਮ ਗਿਆ। ਅਸੀਂ ਉੱਪਰ ਸੁੱਤੇ ਹੁੰਦੇ ਸੀਗੇ, ਉਹ ਥੱਲੇ ਕਮਰੇ ਦੇ ਵਿੱਚ ਮਿਹਨਤ ਲਾ ਕੇ, ਲੰਗੋਟ ਵੀ ਰੱਖਿਆ ਹੁੰਦਾ ਸੀ ਉਹਨਾਂ ਦਾ, ਉਹਨੂੰ ਧੋ ਧੂ ਕੇ ਟੰਗ ਕੇ ਥੱਲੇ ਤਾਲਾ ਲਾ ਕੇ ਚਲੇ ਜਾਂਦੇ ਸੀ। ਮੇਰੀ ਮੰਮੀ ਨੂੰ ਵੀ ਨਹੀਂ ਕਿੰਨੇ ਸਾਲ ਪਤਾ ਲੱਗਿਆ ਕਿ ਵੀ ਤੇਰੇ ਡੈਡੀ ਥੱਲੇ ਮਿਹਨਤ ਕਰਦੇ ਆ। ਜਦੋਂ ਡੈਡੀ ਚਲੇ ਗਏ, ਮੰਮੀ ਮੈਨੂੰ ਇਹ ਗੱਲਾਂ ਦੱਸਦੀ ਹੁੰਦੀਆਂ ਸੀਗੀ। ਕੰਟਰੀਆਂ 'ਚ ਨਹੀਂ ਮੈਂ ਗਿਆ, ਮੈਂ ਲੋਕਲ ਹੀ ਖੇਡਿਆ। ਮੈਂ ਕਿਲ੍ਹਾ ਰਾਏਪੁਰ ਗਿਆ ਸੀਗਾ ਅਤੇ ਆਪਣਾ ਜੜਤੋਲੀ ਗਿਆ ਸੀ। ਬਾਕੀ ਹੋਰ ਵੀ ਕੰਪੀਟੀਸ਼ਨਾਂ 'ਚ ਮੈਨੂੰ ਬੁਲਾਉਂਦੇ ਰਹਿੰਦੇ, ਜਿੰਮਾਂ ਵਗੈਰਾ 'ਚ ਵੀ ਮੈਂ ਚੱਕਿਆ ਹੋਇਆ ਵਾ। ਅਤੇ ਹੁਣ ਤਾਂ ਜਿਵੇਂ ਕਹਿ ਲਓ ਵੀ ਪੂਰਾ ਇੰਡੀਆ ਹੀ ਆਪਾਂ ਨੂੰ ਵਧੀਆ ਢੰਗ ਨਾਲ ਜਾਣਦਾ ਜੀ। ਇੱਕ ਮੈਨੂੰ ਆਈ ਸੀ ਹਿਮਾਚਲ ਤੋਂ। ਹਿਮਾਚਲ ਤੋਂ ਕੋਈ ਮੁੰਡਾ ਵਾ, ਉਹ ਦੋ ਸਿਲੰਡਰ ਚੱਕਦਾ ਪਿਆ ਸੀਗਾ ਇੱਥੇ ਕੰਨ ਦੇ ਵਿੱਚ ਨਾ ਰੱਸੀ ਪਾ ਕੇ, ਹੱਥ ਰੱਖ ਕੇ ਇੱਦਾਂ। ਮੈਂ ਤਾਂ ਕਲੰਪ ਕੱਸਦਾ ਵਾਂ, ਉਹ ਹੱਥ ਰੱਖ ਕੇ ਚੱਕਦਾ ਪਿਆ ਸੀਗਾ। ਸੋ ਉਹਨੂੰ ਵੀ ਮੈਂ ਮੈਸੇਜ ਕੀਤਾ ਸੀਗਾ ਵੀ ਅਗਰ ਤੂੰ ਮੇਰੀ ਰੀਸ ਕਰਨਾ ਚਾਹੁੰਦਾ ਵਾ ਤਾਂ ਕੋਈ ਅੱਛਾ ਕੋਚ ਰੱਖ, ਕਿਸੇ ਦੀ ਸਲਾਹ ਨਾ ਚੱਕੀਂ, ਇਹ ਡੇਂਜਰ ਕੰਮ ਆ, ਵੀ ਬਾਅਦ 'ਚੋਂ ਤੂੰ ਮੈਨੂੰ ਨਾ ਕਲੇਮ ਕਰ ਦੀਂ ਕਿ ਮੈਂ ਇਹਨੂੰ ਦੇਖ ਕੇ ਚੱਕਿਆ ਅਤੇ ਵੀ ਇਹਦੇ ਵਜ੍ਹਾ ਨਾਲ ਮੇਰੇ ਸੱਟ ਲੱਗ ਗਈ ਜਾਂ ਜੋ ਵੀ ਹੋ ਗਿਆ।
ਪੰਜਾਬ ਦੇ ਵਿੱਚ ਕਈ ਨੌਜਵਾਨਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ ਤੇ ਅੱਜ Ludhiana ਦੇ ਮਾਣਕਵਾਲ ਪਿੰਡ ਵਿੱਚ ਮੌਜੂਦ ਹਾਂ, ਜਿੱਥੇ ਕਿ ਅਮਰੀਕ ਸਿੰਘ ਨੇ ਕੰਨ ਦੇ ਨਾਲ ਵੇਟ ਚੁੱਕ ਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਤੇ ਉਸ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਦਰਜ ਹੋ ਗਿਆ ਵਾ। ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ, ਫਰੇਮ ਦੇ ਵਿੱਚ ਜਿਹੜਾ ਸਰਟੀਫਿਕੇਟ ਤੁਸੀਂ ਦੇਖ ਸਕਦੇ ਹੋ। ਬੜਾ ਹੀ ਮਾਣ ਮਹਿਸੂਸ ਕਰ ਰਹੇ ਨੇ ਘਰ ਦੇ ਅਤੇ Ludhiana ਦੇ ਉਹ ਹਰ ਇੱਕ ਸ਼ਖਸ ਜਿਹੜੇ ਕਿ Ludhiana ਵਿੱਚ ਰਹਿੰਦੇ ਨੇ, ਕਿਉਂਕਿ ਅਮਰੀਕ ਸਿੰਘ ਨੇ ਇਹੋ ਜਿਹਾ ਰਿਕਾਰਡ ਤੋੜ ਦਿੱਤਾ ਵਾ ਜੋ ਕਿ ਹੁੰਦੇ ਸਾਰ ਵੀ ਕੋਈ ਨਹੀਂ ਤੋੜ ਸਕਦਾ। ਮੇਰੇ ਨਾਲ ਉਹ ਅਮਰੀਕ ਸਿੰਘ ਮੌਜੂਦ ਨੇ, ਪਿੰਡ ਮਾਣਕਵਾਲ ਦੇ ਰਹਿਣ ਵਾਲੇ ਨੇ, ਕਿਉਂਕਿ ਇਹਨਾਂ ਦੇ ਇੱਕ ਮਨ ਦੇ ਵਿੱਚ ਇੱਛਾ ਜਾਗੀ ਸੀਗੀ ਕਿ ਮੈਂ ਵੀ ਇੱਕ ਦਿਨ ਆਪਣੇ Ludhiana ਮਹਾਨਗਰ ਦਾ ਨਾਮ ਰੋਸ਼ਨ ਕਰਾਂਗਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰਾਂਗਾ ਅਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਾਂਗਾ। ਕਈ ਮੈਡਲ ਹਾਸਲ ਕੀਤੇ। ਕਿਸ ਤਰ੍ਹਾਂ ਇਹ ਇੰਸਪਾਇਰ ਹੋਏ, ਕਿਸ ਤਰ੍ਹਾਂ ਇਹ ਮੋਟੀਵੇਟਿਡ ਹੋਏ, ਇਹ ਸਾਰੀ ਗੱਲਬਾਤ ਅਸੀਂ ਅੱਜ ਉਹਨਾਂ ਦੇ ਨਾਲ ਬਹਿ ਕੇ ਅਤੇ ਖੜ੍ਹ ਕੇ ਜਾਣਾਂਗੇ। ਮੇਰੇ ਨਾਲ ਇਸ ਵਕਤ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਪਹਿਲੇ ਪਹਿਲ ਤੁਹਾਨੂੰ ਮੁਬਾਰਕਾਂ, ਤੁਸੀਂ ਇਸ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਤੁਹਾਡਾ ਨਾਮ ਦਰਜ ਹੋਇਆ ਵਾ, ਹੈ ਨਾ? ਪੰਜਾਬ ਅਤੇ ਲੁਧਿਆਣੇ ਦਾ ਨਾਮ ਰੋਸ਼ਨ ਕੀਤਾ ਵਾ। ਤੇ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਇਹ ਕਦੋਂ ਵਿਚਾਰ ਆਇਆ ਤੇ ਕਿਸ ਤਰ੍ਹਾਂ ਤੁਸੀਂ ਅੱਗੇ ਵਧੇ?
ਇਹ 2018 ਦੀ ਗੱਲ ਹੈ ਜੀ, ਮੈਂ ਕਿਲ੍ਹਾ ਰਾਏਪੁਰ ਗਿਆ ਸੀਗਾ। ਉੱਥੇ ਕੋਈ ਦੋ ਕੰਨ ਦੇ ਨਾਲ ਇੱਕ, ਹਾਂ, ਦੋ ਕੰਨਾਂ ਦੇ ਨਾਲ 50 ਕੁ ਕਿੱਲੋ weight ਚੱਕਦਾ ਸੀ। ਉਹਦੇ ਇੱਕ ਕੰਨ ਦੇ ਵਿੱਚ ਮੈਂ ਕਲੰਪ ਕੱਸਦਾ ਪਿਆ ਸੀ। ਕੱਸਦੇ ਕੱਸਦੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਵੀ ਇਹ ਦੋ ਕੰਨਾਂ ਨਾਲ ਚੱਕੀ ਜਾਂਦਾ ਇੰਨਾ weight, ਮੈਂ ਕਿਹਾ ਮੈਂ ਤਾਂ ਇੱਕ ਕੰਨ ਨਾਲ ਹੀ ਚੱਕ ਦੂੰਗਾ। ਅਤੇ ਮੇਰੇ ਨਾਲ ਮੇਰਾ ਦੋਸਤ ਸੀਗਾ ਰਾਜਪਾਲ, ਉਹ ਕਹਿੰਦਾ ਮਿੱਕੇ ਛੱਡ ਪਰੇ, ਵੀ ਇਹ ਤਾਂ ਕਾਫੀ ਦਿਨਾਂ ਦੀ ਇਹਨਾਂ ਦੀ ਪ੍ਰੈਕਟਿਸ ਆ, ਵੀ ਆਪਾਂ ਕਾਹਨੂੰ ਕੰਨ ਪੜਵਾਉਣੇ ਆ, ਛੱਡ ਪਰੇ ਰਹਿਣ ਦੇ। ਮੈਂ ਕਿਹਾ ਨਹੀਂ, ਮੈਂ ਪੰਗਾ ਲੈਣਾ ਹੀ ਆ ਅਤੇ ਝੰਡਾ ਗੱਡ ਕੇ ਹੀ ਸਾਹ ਲਊਂਗਾ। ਮੈਂ ਕਿਹਾ ਮੈਂ ਵੀ ਰਿਕਾਰਡ ਬਣਾਉਣਾ ਵਾ। ਜਿਹੜਾ ਰਿਕਾਰਡ ਸੀਗਾ ਉਸ ਟਾਈਮ 82,600 ਦਾ ਸੀਗਾ, ਗਿਨੀਜ਼ ਵਰਲਡ ਰਿਕਾਰਡ ਕਿਸੇ ਨੇ ਬਣਾਇਆ ਸੀਗਾ ਅਤੇ ਮੈਂ ਉਹ ਵੀ ਲੁਧਿਆਣੇ ਦਾ ਸੀਗਾ। ਅਤੇ ਮੈਂ ਕਿਹਾ ਵੀ ਉਹਦਾ ਰਿਕਾਰਡ ਤੋੜੂੰਗਾ ਮੈਂ ਇੱਕ ਕੰਨ ਦੇ ਨਾਲ। ਅਤੇ ਉਹ ਕਹਿੰਦਾ ਵੀ ਮਿੱਕੇ ਵੀ ਤੂੰ ਤਾਂ ਹਜੇ ਕੁਛ ਚੱਕਿਆ ਨਹੀਂ, ਤੂੰ ਪਹਿਲਾਂ ਹੀ ਕਹੀ ਜਾਂਦਾ। ਮੈਂ ਕਿਹਾ ਮੈਂ ਝੰਡਾ ਗੱਡਣਾ ਹੀ ਗੱਡਣਾ ਵਾ ਅਤੇ ਜੋ ਕੁਛ ਮਰਜ਼ੀ ਹੋ ਜਾਏ। ਮੈਂ ਕਿਹਾ ਉੱਥੋਂ ਦੀ ਅਸੀਂ ਆਏ, ਫਿਰ ਕਲੰਪ ਤਿਆਰ ਕੀਤਾ, ਰਾਜਪਾਲ ਨੇ ਮੇਰੀ ਮਦਦ ਕੀਤੀ ਅਤੇ ਫਿਰ ਮੈਂ ਸ਼ੁਰੂ ਕੀਤੀ ਪ੍ਰੈਕਟਿਸ। ਪਹਿਲੇ ਦਿਨ ਤੋਂ 20 ਕਿੱਲੋ ਚੱਕਤਾ, 6 ਕੁ ਮਹੀਨੇ ਦੇ ਵਿੱਚ ਮੈਂ 70 ਕਿੱਲੋ ਚੱਕਤਾ ਜੀ। 6 ਮਹੀਨੇ ਤੱਕ ਮੇਰਾ ਬ੍ਰੇਕ ਪੈ ਗਿਆ, ਕਿਉਂਕਿ ਮੇਰਾ ਕਲੰਪ ਆ ਜਿਹੜਾ 70 ਕਿੱਲੇ 'ਤੇ ਜਦੋਂ ਪਾਇਆ ਸੀਗਾ weight, ਮੇਰਾ ਕਲੰਪ ਟੁੱਟ ਕੇ ਥੱਲੇ ਡਿੱਗ, ਮਤਲਬ ਕੰਨ ਤੋਂ ਨਿਕਲ ਕੇ ਥੱਲੇ ਡਿੱਗ ਗਿਆ। ਦੋ ਵਾਰੀ ਮੈਂ ਟਰਾਈ ਕੀਤਾ, ਦੋਨੇ ਵਾਰੀ ਡਿੱਗ ਗਿਆ। ਅਤੇ ਫਿਰ ਉਦੋਂ ਮੈਨੂੰ ਥੋੜ੍ਹਾ ਜਿਹਾ ਫੀਲ ਹੋਇਆ, ਮੈਂ ਕਿਹਾ ਵੀ ਹਜੇ ਰਿਕਾਰਡ ਥੋੜ੍ਹਾ ਹੀ ਆ, ਮੈਂ ਕਿਹਾ 13 ਕਿੱਲੋ ਰਹਿ ਗਿਆ, ਵੀ 13, 13.5 ਕਿੱਲੋ ਚੱਕਣਾ, ਮੇਰਾ ਰਿਕਾਰਡ ਟੁੱਟ ਜਾਣਾ, ਵੀ 13 ਕਿੱਲੋ ਫਿਰ ਇੱਦਾਂ ਤਾਂ ਰਹਿ ਜਾਊਗਾ। ਉਹ ਫਿਰ ਚਲੋ ਮੇਰਾ ਦੋਸਤ ਕਹਿੰਦਾ, ਰਾਜਪਾਲ ਕਹਿੰਦਾ, ਮਿੱਕੇ ਕੋਈ ਨਹੀਂ, ਆਪਾਂ ਫਿਰ ਟਰਾਈ ਕਰਾਂਗੇ, ਤੂੰ ਬ੍ਰੇਕ ਲੈ ਲਾ। ਮੈਂ ਕਿਹਾ ਵੀ ਚੱਲ ਠੀਕ ਆ। ਫਿਰ 6 ਮਹੀਨੇ ਦੀ ਉਹਦੇ 'ਚ ਬ੍ਰੇਕ ਪੈ ਗਈ, ਕੋਈ weight ਨਹੀਂ ਚੱਕਿਆ, ਕੋਈ ਪ੍ਰੈਕਟਿਸ ਨਹੀਂ ਕੀਤੀ। 6 ਮਹੀਨੇ ਬਾਅਦ ਮੈਂ ਆਪਣੇ ਬੈੱਡਰੂਮ ਦੇ ਵਿੱਚ ਰੋਟੀ ਖਾਂਦਾ ਪਿਆ ਸੀਗਾ, ਸ਼ਾਮ ਦਾ ਸ਼ਾਮ ਦੇ ਮੇਰੇ ਖਿਆਲ 2:30-3 ਵਜੇ ਹੋਣੇ ਆ ਅਤੇ ਮੈਂ ਰੋਟੀ ਖਾਂਦਾ ਪਿਆ ਸੀ। ਰੋਟੀ ਖਾਂਦੇ ਖਾਂਦੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਵੀ ਮਿੱਕੇ ਕਿਉਂ ਨਾ ਮੈਂ ਜਿਹੜੀ ਉਹਦੀ ਵੀਡੀਓ ਉਹ ਧਿਆਨ ਨਾਲ ਦੇਖਾਂ, ਜੇ ਕੋਈ ਨੁਕਸ ਆ ਤਾਂ ਮੈਨੂੰ ਕੀ ਪਤਾ ਲੱਭ ਜਾਵੇ। ਜਦੋਂ ਮੈਂ ਉਹਦੀ ਵੀਡੀਓ ਧਿਆਨ ਨਾਲ ਦੇਖੀ, ਮੈਨੂੰ ਨੁਕਸ ਲੱਭ ਗਿਆ ਵੀ ਨੁਕਸ ਕੀ ਆ। ਮੈਂ ਆਪਣੇ ਦੋਸਤ ਨੂੰ ਫੋਨ ਮਾਰਿਆ, ਰਾਜਪਾਲ ਨੂੰ, ਮੈਂ ਕਿਹਾ ਤੂੰ ਵੇਟ ਪਾ 90 ਕਿੱਲੋ, ਮੈਂ ਆ ਗਿਆ। ਕਹਿੰਦਾ ਯਾਰ 70 'ਤੇ ਕਲੰਪ ਡਿੱਗ ਗਿਆ ਸੀ, ਤੂੰ 90 ਕਹਿ ਤਾ। ਮੈਂ ਕਿਹਾ ਤੂੰ ਬਸ ਪਾ ਦੇ, ਮੈਂ ਆ ਗਿਆ। ਬਸ ਨਵੰਬਰ ਦਾ ਮਹੀਨਾ ਸੀ 2018 ਦਾ, 90 ਕਿੱਲੋ ਮੈਂ ਚੱਕਤਾ ਅਤੇ 5 ਸੈਕਿੰਡ ਹੋਲਡ ਵੀ ਹੋ ਗਿਆ ਅਤੇ ਮੇਰਾ ਰਿਕਾਰਡ, ਉਹਦਾ ਰਿਕਾਰਡ ਵੀ ਟੁੱਟ ਗਿਆ ਅਤੇ ਮੈਨੂੰ ਖੁਸ਼ੀ ਹੋਈ। ਉਸ ਤੋਂ ਬਾਅਦ ਮੈਂ ਬਹੁਤ ਸਾਰੇ ਚੈਨਲਾਂ ਦੇ ਨਾਲ, ਰਿਪੋਰਟਰਾਂ ਨਾਲ ਵਾਰਤਾਲਾਪ ਕੀਤੀ ਅਤੇ ਉਹਨਾਂ ਨੂੰ ਕਰਕੇ ਵੀ ਦਿਖਾਇਆ ਅਤੇ ਕਾਫੀ ਚੈਨਲਾਂ ਦੇ ਵਿੱਚ ਉਸ ਟਾਈਮ ਮੇਰੀ 90 ਕਿੱਲੋ ਦੀ ਜਿਹੜੀ ਵੀਡੀਓ ਆ ਵਾਇਰਲ ਵੀ ਹੋਈ ਸੀ ਬਹੁਤ ਜ਼ਿਆਦਾ। ਅਤੇ ਸੋ ਸਬੱਬ ਜਿਹੜਾ ਬਣਿਆ ਵਾ 2025 'ਚ ਹੀ ਬਣਿਆ ਮੇਰਾ ਇਹ ਸਰਟੀਫਿਕੇਟ ਦਾ। ਇਹਦਾ ਵੀ ਮੈਨੂੰ ਚੱਕਰ ਪੈ ਗਿਆ ਸੀਗਾ, ਮੈਨੂੰ ਸਹੀ ਗਾਈਡੈਂਸ ਨਹੀਂ ਮਿਲ ਰਹੀ ਸੀਗੀ। ਕੋਈ ਮੈਨੂੰ ਕਹਿੰਦਾ ਸੀ 5 ਲੱਖ ਲੱਗੂਗਾ, ਕੋਈ ਮੈਨੂੰ ਕਹਿੰਦਾ ਸੀ 65,000 ਰੁਪਏ ਲੱਗੂਗਾ, ਮਤਲਬ ਗਾਈਡੈਂਸ ਨਹੀਂ ਮੈਨੂੰ ਸਹੀ ਮਿਲਦੀ ਸੀ। ਕਹਿੰਦੇ ਜਦੋਂ ਨੀਤ ਸਿੱਧੀ ਹੋਵੇ ਤਾਂ ਪਰਮਾਤਮਾ ਸਿੱਧੀ ਪਾ ਦਿੰਦਾ। ਅਤੇ ਮੇਰੀ ਨੀਤ ਸਿੱਧੀ ਸੀਗੀ, ਪਰ 100 200 ਉਹਦੇ ਕਰਕੇ ਮੈਨੂੰ 2025 ਦੇ ਵਿੱਚ ਮੇਰਾ ਇੱਕ ਦੋਸਤ ਮਿਲ ਗਿਆ, ਉਹਨੇ ਮੈਨੂੰ ਗਾਈਡ ਕੀਤਾ ਅਤੇ ਮੇਰਾ ਇਹ ਜਿਹੜਾ ਰਿਕਾਰਡ ਆ ਬਣਾਇਆ ਅਤੇ ਮੈਂ ਆਪਣੀ ਛੱਤ ਦੇ ਉੱਪਰ ਹੀ ਇਹ ਵੀਡੀਓ ਅਪਲੋਡ ਕੀਤੀ ਸੀ ਅਤੇ ਜੋ ਉਹਨਾਂ ਦੀ ਫੋਰਮੈਲਿਟੀ ਸੀ ਗਿਨੀਜ਼ ਵਾਲੇ ਦੀ, ਉਹ ਮੈਂ ਪੂਰੀ ਕਰਕੇ ਭੇਜਤੀ ਉਹਨਾਂ ਨੂੰ ਅਤੇ ਮੈਨੂੰ ਰਾਈਟ ਇੱਕ ਮਹੀਨੇ 'ਚ ਜਵਾਬ ਆ ਗਿਆ ਸੀ। ਲੋਕਾਂ ਨੂੰ ਤਾਂ 3-3 ਮਹੀਨੇ ਲੱਗ ਜਾਂਦੇ ਆ। ਸੋ ਇੱਕ ਮਹੀਨੇ 'ਚ ਮੈਨੂੰ ਜਵਾਬ ਆ ਗਿਆ ਸੀ ਅਤੇ ਸੋ ਕੁਛ ਉਹਨਾਂ ਦੀ ਪੇ ਸੀਗੀ, ਕਰਨੀ ਹੁੰਦੀ ਹੈ ਪੇ ਇਹਦੇ ਸਰਟੀਫਿਕੇਟ ਲਈ ਅਤੇ ਮੈਡਲ ਲਈ, ਉਹ ਮੈਂ ਉਹਨਾਂ ਨੂੰ ਪੇ ਕਰਤੀ ਸੀਗੀ ਅਤੇ ਮੈਨੂੰ ਇਹ 7 ਦਿਨਾਂ ਦੇ ਵਿੱਚ ਇੱਕ ਆਹ ਗਿਨੀਜ਼ ਦਾ ਸਰਟੀਫਿਕੇਟ ਅਤੇ ਇਹ ਮੈਡਲ, ਇਹ ਦੋਨੇ ਚੀਜ਼ਾਂ ਮੈਨੂੰ ਮਿਲ ਗਈ ਸੀਗੀ।
ਅਮਰੀਕ ਜੀ, ਸਵਾਲ ਇੱਕ ਹੈ ਕਿ ਤੁਸੀਂ ਜਦੋਂ ਕਲੰਪ ਕੰਨ ਦੇ ਵਿੱਚ ਪਾਇਆ, ਬੜਾ ਔਖਾ ਹੁੰਦਾ ਵਾ ਕਲੰਪ ਕੰਨ ਦੇ ਵਿੱਚ ਪਾਉਣਾ ਅਤੇ ਉਸ ਨੂੰ ਕੱਸ ਕੇ ਉਸ ਤੋਂ ਬਾਅਦ ਵੇਟ ਚੱਕਣਾ। ਲੋਕ ਤਾਂ ਹੱਥਾਂ ਦੇ ਨਾਲ ਵੇਟ ਚੱਕ ਕੇ ਥੋੜ੍ਹਾ ਜਿਹਾ ਮਤਲਬ ਕਿ ਦਰਦ ਹੋਣ ਲੱਗ ਜਾਂਦਾ ਹੱਥਾਂ ਦੇ ਵਿੱਚ, ਹੈ ਨਾ? ਜਿਵੇਂ ਅਸੀਂ ਜਿੰਮ ਦੇ ਵਿੱਚ ਵੀ ਜਾਂਦੇ ਹਾਂ ਤਾਂ ਵੀ ਥੋੜ੍ਹਾ ਜਿਹਾ ਪੰਪ ਹੋ ਜਾਂਦੇ ਆ, ਮਸਲਸ ਪੰਪ ਹੋ ਜਾਂਦੇ ਨੇ। ਕੀ ਕੰਨ ਦੇ ਵਿੱਚ ਉਸ ਤਰ੍ਹਾਂ ਜਦੋਂ ਤੁਸੀਂ ਕਲੰਪ ਲਾਇਆ, ਕੀ ਸੋਚਿਆ ਸੀਗਾ ਮਨ ਦੇ ਵਿੱਚ, ਪਹਿਲੀ ਵਾਰੀ ਡਰ ਆਇਆ ਸੀਗਾ ਕਿ ਕਿਤੇ ਨਾ ਕਿਤੇ ਕੰਨ ਨੂੰ ਕੋਈ ਚੋਟ ਨਾ ਆ ਜਾਵੇ ਜਾਂ ਕੰਨ ਦੇ ਵਿੱਚ ਪਰਦਾ ਨਾ ਪਾੜ ਜਾਵੇ ਜਾਂ ਬੰਦ ਨਾ ਹੋ ਜਾਵੇ ਕੰਨ ਜਾਂ ਬਾਹਰ ਲੱਥ ਨਾ ਜਾਵੇ?
ਦੇਖੋ ਜੀ, ਡੈਡੀ ਮੇਰੇ ਕਬੱਡੀ ਦੇ ਰੇਡਰ ਸੀਗੇ ਜੀ। 2003 'ਚ ਉਹਨਾਂ ਦੀ ਡੈਥ ਹੋ ਗਈ। ਬਿਜਲੀ ਬੋਰਡ 'ਚ ਲਾਈਨਮੈਨ ਸੀਗੇ ਉਹ ਮੇਰੇ ਡੈਡੀ। ਅਤੇ ਡੈਡੀ ਅਗਰ ਚਲੋ ਹੁੰਦੇ ਇਸ ਟਾਈਮ ਮੇਰੇ, ਚਲੋ ਹੁਣ ਵੀ ਮੇਰੇ ਨਾਲ ਹੀ ਆ, ਆਸ਼ੀਰਵਾਦ ਹਮੇਸ਼ਾ ਮੇਰੇ ਨਾਲ ਹੀ ਰਹਿੰਦਾ ਉਹਨਾਂ ਦਾ। ਅਤੇ ਜੇ ਡੈਡੀ ਮੇਰੇ ਜਿੰਦੇ ਹੁੰਦੇ ਇਸ ਟਾਈਮ, ਮੈਂ ਕਬੱਡੀ 'ਚ ਹੋਣਾ ਸੀਗਾ। ਸੋ ਮੈਂ ਇਹ ਕੁਛ ਨਹੀਂ ਕਰਨਾ ਸੀਗਾ ਅਤੇ ਮੈਂ ਕਬੱਡੀ ਦਾ ਬੈਸਟ ਰੇਡਰ ਹੋਣਾ। ਮੇਰਾ ਡੈਡੀ ਵੀ ਬੈਸਟ ਰੇਡਰ ਹੁੰਦਾ ਸੀ। ਮੇਰੇ ਡੈਡੀ ਨੂੰ ਖੰਭੇ ਦੇ ਉੱਪਰ ਚੜ੍ਹੇ ਹੋਏ ਨੂੰ ਥੱਲੋਂ ਲਾਹ ਕੇ ਸਾਡੇ ਪਿੰਡ ਵਾਲੇ ਲੈ ਜਾਂਦੇ ਸੀ। ਪਿੰਡ ਸਾਡਾ ਹੈਗਾ ਪੁੰਨੂ ਮਜਾਰਾ, ਜ਼ਿਲ੍ਹਾ ਹੈਗਾ ਨਵਾਂ ਸ਼ਹਿਰ। ਡੈਡੀ ਮੇਰੇ ਉੱਥੇ ਦੇ, ਉੱਥੇ ਜਨਮ ਹੋਇਆ ਮੇਰੇ ਡੈਡੀ ਦਾ। ਅਤੇ ਸੋ ਮੇਰੇ ਡੈਡੀ ਨੂੰ ਪਿੰਡੋਂ ਲੈ ਜਾਂਦੇ ਸੀਗੇ ਜੇਈ ਦੀ ਰਿਕੁਐਸਟ ਕਰਕੇ ਵੀ ਜੇਈ ਸਾਹਿਬ ਵੀ ਇਹਨੂੰ ਸਾਡੇ ਨਾਲ ਭੇਜ ਦਿਓ। ਮੇਰੇ ਡੈਡੀ ਦਾ ਨਾਮ ਸੀਗਾ ਬਲਜਿੰਦਰ ਸਿੰਘ।
ਵੀ ਬਲਜਿੰਦਰ ਸਿੰਘ ਨੂੰ ਸਾਡੇ ਨਾਲ ਭੇਜ ਦਿਓ, ਵੀ ਅਸੀਂ ਮੈਚ ਨਹੀਂ ਤੋਂ ਹਾਰ ਜਾਂਗੇ, ਇਹਨੇ ਰੇਡਾਂ ਪਾਉਣੀਆਂ, ਇਹਨੇ ਸਾਨੂੰ ਜਿਤਾਉਣਾ ਵਾ। ਸੋ ਡੈਡੀ ਦਾ ਜਦ ਰੁਤਬਾ ਬਹੁਤ ਵੱਡਾ ਸੀਗਾ ਅਤੇ ਮੇਰੇ ਮਨ 'ਚ ਇਹੀ ਸੀਗਾ ਵੀ ਜਦ ਮੇਰੇ ਡੈਡੀ ਇਹ ਕੁਛ ਕਰ ਸਕਦੇ ਆ ਤਾਂ ਮੈਂ ਕਿਉਂ ਨਹੀਂ ਕਰ ਸਕਦਾ। ਅਤੇ ਉਹਦੇ ਕਰਕੇ ਫਿਰ ਮੈਂ ਕੰਨ ਵਾਲਾ ਜਿਹੜਾ ਸਿਸਟਮ ਆ, ਇਹ ਮੈਂ ਆਪਣਾ ਕੀਤਾ ਸ਼ੁਰੂ। ਅਤੇ 2018 'ਚ ਮੈਂ ਦੇਖਿਆ ਸੀਗਾ ਉੱਥੇ ਕਿਲ੍ਹਾ ਰਾਏਪੁਰ, ਬਸ ਉਹ ਦੇਖ ਕੇ ਮੈਨੂੰ ਹੋਇਆ ਕਿ ਮੈਂ ਤੋੜਾਂ। ਮੈਂ 82,600 ਦਾ ਗਿਨੀਜ਼ ਵਰਲਡ ਰਿਕਾਰਡ ਆ, 2013 ਦੇ ਵਿੱਚ ਟਰਕੀ ਦੇ ਵਿੱਚ ਬਣਾਇਆ, ਇਟਲੀ 'ਚ। ਅਤੇ ਉਹ ਫਿਰ ਮੈਂ ਤੋੜ ਕੇ 85 ਕਿਲੋ ਚੱਕ ਕੇ ਉਹ ਮੈਂ ਤੋੜ ਕੇ ਆਪਣਾ ਗਿਨੀਜ਼ ਦੇ ਵਿੱਚ ਦਰਜ ਕਰਾ ਲਿਆ ਜੀ ਨਾਮ।
ਅੱਛਾ, ਕੰਨ ਦੇ ਵਿੱਚ ਜਦੋਂ ਕਲੰਪ ਪਾਇਆ ਸੀਗਾ, ਉਦੋਂ ਇੱਕ ਜਿਹਾ ਹੁੰਦਾ ਨਾ ਕਿ ਬੰਦੇ ਨੂੰ ਕਿ ਦਰਦ ਬਹੁਤ ਹੁੰਦਾ ਕੰਨ ਦੇ ਵਿੱਚ, ਕਿ ਉਸ ਤੋਂ ਬਾਅਦ ਤਾਂ ਮਹੀਨਾ ਮਹੀਨਾ ਕੰਨ ਹਟਦਾ ਹੀ ਨਹੀਂ ਗਾ। ਕਿਸੇ ਡਾਕਟਰ ਕੋਲ ਤੁਸੀਂ ਐਡਵਾਈਸ ਲਿੱਤੀ ਸੀਗੀ ਜਾਂ ਪਹਿਲਾਂ ਜਾਣ ਤੋਂ ਪਹਿਲਾਂ ਚੈੱਕਅਪ ਵਗੈਰਾ ਕਰਾਇਆ ਸੀਗਾ ਜਾਂ ਕੁਛ ਕੀਤਾ ਸੀ, ਜਾਂ ਇੱਕਦਮ ਹੀ ਹੁੰਗਾਰੇ ਦੇ ਨਾਲ ਹੀ, ਜਿਵੇਂ ਪੰਜਾਬ ਦੇ ਨੌਜਵਾਨਾਂ ਦਾ ਹੁੰਗਾਰਾ ਹੁੰਦਾ ਵਾ, ਨਾਲ ਹੀ ਚਲੇ ਗਏ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਿਹੜਾ ਮੈਨੂੰ ਦੇਖ ਰਿਹਾ ਵਾ ਉਹ ਕਿਤੇ ਇਹ ਨਾ ਸੋਚਣ ਮੈਂ 2-4 ਦਿਨਾਂ ਦੇ ਵਿੱਚ ਇਹ ਵੇਟ ਚੱਕਤਾ ਅਤੇ ਮੈਂ ਗਿਨੀਜ਼ ਦਾ ਸਰਟੀਫਿਕੇਟ ਬਣਾ ਲਿਆ। ਇਹਦੇ ਵਿੱਚ ਮੈਨੂੰ 8 ਸਾਲ ਲੱਗ ਗਏ ਜੀ। 8 ਸਾਲਾਂ ਦੇ ਵਿੱਚ ਮੈਂ 5-6 ਲੱਖ ਰੁਪਇਆ ਖਾ ਗਿਆ ਜੀ। ਘਿਓ ਮੈਂ 5 ਕਿੱਲੋ ਪੀਂਦਾ ਵਾਂ ਜੀ ਇੱਕ ਮਹੀਨੇ ਦਾ। ਅਤੇ ਜਦੋਂ ਮੈਂ ਆਪਣੇ ਰਾਈਟ ਹੈਂਡ ਕੰਨ ਦੇ ਵਿੱਚ ਕਲੰਪ ਕੱਸਦਾ ਵਾਂ ਅਤੇ ਮੇਰਾ ਜਿਹੜਾ ਇਹ ਕੰਨ ਆ ਨਾ, ਕੋਲੀ ਵਰਗਾ ਹੋ ਜਾਂਦਾ।
ਦਿਖਾ ਸਕਦੇ ਹੋ ਕੰਨ ਤੁਹਾਡਾ, ਕੋਈ ਇੱਥੇ ਨਿਸ਼ਾਨ ਵਗੈਰਾ ਪਿਆ?
ਆ ਥੋੜ੍ਹਾ ਜਿਹਾ ਫਟ ਜਾਂਦਾ ਇੱਥੋਂ, ਕਈ ਵਾਰ ਫਟ ਜਾਂਦਾ ਹੁੰਦਾ ਇੱਥੋਂ ਦੀ, ਆਹ ਜਗ੍ਹਾ ਤੋਂ, ਅਤੇ ਆਹ ਜਗ੍ਹਾ ਤੋਂ ਵੀ ਕਾਫੀ ਵਾਰ ਫਟ ਗਿਆ ਸੀਗਾ ਅਤੇ ਇੱਥੋਂ ਵੀ ਫਟ ਜਾਂਦਾ ਹੁੰਦਾ। ਹੈਗਾ ਤਾਂ ਰਿਸਕੀ ਹੈ। ਕਿਸੇ ਗੋਰੇ ਨੇ ਵੇਟ ਹੋਲਡ ਕੀਤਾ ਵਾ, ਪਰ ਉਹਨੇ ਕੀਤਾ 21 ਸੈਕਿੰਡ। 21 ਕਿਲੋ ਦਾ ਡਰਮ ਸੀਗਾ, ਉਹਨੇ ਦੋਨੇ ਕੰਨਾਂ 'ਚ ਛੇਦ ਕਰਕੇ, ਤੁਸੀਂ ਨੈੱਟ 'ਤੇ ਵੀ ਸਰਚ ਮਾਰਿਓ, ਦੋਨੇ ਪਾਸੋਂ ਇੱਦਾਂ ਘੁੰਮ ਗਿਆ।
ਤੁਹਾਡਾ ਕਿੰਨਾ ਰਿਕਾਰਡ ਰਿਹਾ?
ਮੇਰਾ 85 ਕਿਲੋ ਦਾ ਵਾ।
85 ਕਿਲੋ।
ਮੇਰਾ ਨਾਲੇ 14 ਸੈਕਿੰਡ ਹੋਲਡ ਆ। ਉਹਦਾ weight ਵੀ 21 ਕਿਲੋ ਸੀਗਾ, ਉਹ ਵੀ ਡਰਮ ਸੀ। ਉਹਨੇ ਦੋਨੇ ਕੰਨਾਂ 'ਚ ਛੇਦ ਕਰਕੇ ਫਿਰ ਉਹ ਇੱਦਾਂ ਉਹਨੇ ਰਾਊਂਡਿੰਗ ਕੀਤੀ ਆ, ਉਹ ਡਰਮ ਵੀ ਨਾਲ ਘੁੰਮਿਆ। ਨੈੱਟ ਦੇ ਉੱਪਰ ਵੀਡੀਓ ਪਈ ਹੋਈ ਆ। ਅਤੇ ਸੋ ਆਪਾਂ ਤਾਂ ਚਲੋ ਉਹਨੂੰ ਵੀ ਮਾਤ ਦੇ ਦਿੱਤੀ ਆ ਅਤੇ ਆਪਾਂ 85 ਕਿਲੋ ਚੱਕ ਕੇ ਅਤੇ 14 ਸੈਕਿੰਡ ਹੋਲਡ ਕਰਕੇ ਆਪਣੇ ਪੂਰੇ ਵਰਲਡ ਦਾ ਨਾਮ ਰੋਸ਼ਨ ਕਰਤਾ ਜੀ, ਇੰਡੀਆ ਦਾ। ਹਾਂਜੀ।
ਅੱਛਾ, ਇਹ ਚਲੋ ਕਿਲ੍ਹਾ ਰਾਏਪੁਰ ਦੇ ਵਿੱਚ ਖੇਡਾਂ ਹੋਈਆਂ, ਤੁਸੀਂ ਨਾਮ ਰੋਸ਼ਨ ਕੀਤਾ ਹੈ ਨਾ, ਅਤੇ ਉਸ ਤੋਂ ਬਾਅਦ ਅਗਲਾ ਕੀ ਸਟੈਪ ਸੋਚਣ ਦਾ ਕੀਤਾ ਤੁਸੀਂ?
ਅਗਲਾ ਜੀ, ਮੈਂ ਨੈੱਟ 'ਤੇ ਸਰਚ ਕਰਦਾ ਪਿਆ ਸੀਗਾ, ਮੈਨੂੰ ਕਿਸੇ ਗੋਰੇ ਦੀ ਵੀਡੀਓ ਨਜ਼ਰ ਆਈ ਆ। ਉਹਨੇ ਟਰੱਕ ਖਿੱਚਿਆ ਜੀ 15 ਮੀਟਰ, ਅਤੇ ਮੇਰੀ ਇੱਛਾ ਵਾ ਮੈਂ 20 ਮੀਟਰ ਖਿੱਚੂੰਗਾ ਜੀ। ਟਰੱਕ ਖਿੱਚ ਕੇ ਮੈਂ ਦੂਸਰਾ ਗਿਨੀਜ਼ ਵਰਲਡ ਰਿਕਾਰਡ ਇੱਥੇ ਅਪਲਾਈ ਕਰੂੰਗਾ, ਟਰੱਕ ਵਾਲਾ ਜੀ, ਖਿੱਚ ਕੇ 20 ਮੀਟਰ ਖਿੱਚ ਕੇ। ਕੋਸ਼ਿਸ਼ ਕਰੂੰਗਾ ਵੀ ਉਹਨੇ 15 ਖਿੱਚਿਆ ਵੀ 20 ਖਿੱਚਾਂ, ਉਹਦਾ ਰਿਕਾਰਡ ਤੋੜੂੰਗਾ ਹੀ ਤੋੜੂੰਗਾ ਜੀ ਮੈਂ। ਹਾਂਜੀ।
ਅੱਛਾ, ਫਾਦਰ ਸਾਹਿਬ ਕਬੱਡੀ ਸੀਗੇ, ਤੁਸੀਂ ਕਬੱਡੀ 'ਚ ਵੀ ਜਾ ਸਕਦੇ ਸੀਗੇ, ਸੋਚਿਆ ਸੀ?
ਸੋਚਿਆ ਸੀ, ਚਲੋ ਉਦੋਂ ਤਾਂ ਮੇਰੀ ਉਮਰ ਹੀ 15 ਸਾਲ ਦੀ ਸੀ। 15 ਸਾਲ ਦੇ ਬੱਚੇ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਕਿੱਧਰ ਜਾਣਾ ਅਤੇ ਕਿੱਧਰ ਨਹੀਂ ਜਾਣਾ। ਉਦੋਂ ਮੇਰੇ ਡੈਡੀ ਦੀ ਡੈਥ ਹੋ ਗਈ ਰੋਡ ਐਕਸੀਡੈਂਟ ਦੇ ਵਿੱਚ। ਅਗਰ ਜੇ ਹੁੰਦੇ ਤਾਂ ਉਹਨਾਂ ਨੇ ਮੈਨੂੰ ਰੇਡਰ ਹੀ ਬਣਾਉਣਾ ਸੀਗਾ। ਸੋ ਉਹਨਾਂ ਦੀ ਮਿਹਨਤ ਇੰਨੀ ਸੀਗੀ, ਉਹ ਇੱਕੋ ਵਾਰੀ 'ਚ ਭਲਵਾਨੀ ਡੰਡ 1000 ਲਾ ਦਿੰਦੇ ਸੀ।
ਅਸੀਂ ਉੱਪਰ ਸੁੱਤੇ ਹੁੰਦੇ ਸੀਗੇ, ਉਹ ਥੱਲੇ ਕਮਰੇ ਦੇ ਵਿੱਚ ਮਿਹਨਤ ਲਾ ਕੇ, ਲੰਗੋਟ ਵੀ ਰੱਖਿਆ ਹੁੰਦਾ ਸੀ ਉਹਨਾਂ ਦਾ, ਉਹਨੂੰ ਧੋ ਧੂ ਕੇ ਟੰਗ ਕੇ ਥੱਲੇ ਤਾਲਾ ਲਾ ਕੇ ਚਲੇ ਜਾਂਦੇ ਸੀ। ਮੇਰੀ ਮੰਮੀ ਨੂੰ ਵੀ ਨਹੀਂ ਕਿੰਨੇ ਸਾਲ ਪਤਾ ਲੱਗਿਆ ਕਿ ਵੀ ਤੇਰੇ ਡੈਡੀ ਥੱਲੇ ਮਿਹਨਤ ਕਰਦੇ ਆ। ਜਦੋਂ ਡੈਡੀ ਚਲੇ ਗਏ, ਮੰਮੀ ਮੈਨੂੰ ਇਹ ਗੱਲਾਂ ਦੱਸਦੀ ਹੁੰਦੀਆਂ ਸੀਗੀ। ਅਤੇ ਫਿਰ ਜਦੋਂ ਮੈਂ ਇਹ ਗੱਲਾਂ ਸੁਣਦਾ ਹੁੰਦਾ ਸੀ, ਮੈਂ ਮਨ 'ਚ ਇਹੀ ਸੋਚਦਾ, ਗਿਨੀਜ਼ ਵਰਲਡ ਰਿਕਾਰਡ ਬਣਾਇਆ ਆਪਣੇ ਕੰਨ ਦੇ ਨਾਲ ਅਤੇ ਪੂਰੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਤਾ ਜੀ ਮੈਂ।
ਕਿਹੜੇ ਕਿਹੜੇ ਕੰਟਰੀਆਂ 'ਚ ਜਾ ਚੁੱਕੇ ਹੋ ਹੁਣ ਤੱਕ ਤੁਸੀਂ?
ਕੰਟਰੀਆਂ 'ਚ ਨਹੀਂ ਮੈਂ ਗਿਆ, ਮੈਂ ਲੋਕਲ ਹੀ ਖੇਡਿਆ ਵਾਂ। ਕਿਲ੍ਹਾ ਰਾਏਪੁਰ ਗਿਆ ਸੀਗਾ ਅਤੇ ਆਪਣਾ ਜੜਤੋਲੀ ਗਿਆ ਸੀ। ਬਾਕੀ ਹੋਰ ਵੀ ਕੰਪੀਟੀਸ਼ਨਾਂ 'ਚ ਮੈਨੂੰ ਬੁਲਾਉਂਦੇ ਰਹਿੰਦੇ, ਜਿੰਮਾਂ ਵਗੈਰਾ 'ਚ ਵੀ ਮੈਂ ਚੱਕਿਆ ਹੋਇਆ ਵਾ। ਅਤੇ ਹੁਣ ਤਾਂ ਜਿਵੇਂ ਕਹਿ ਲਓ ਵੀ ਪੂਰਾ ਇੰਡੀਆ ਹੀ ਆਪਾਂ ਨੂੰ ਵਧੀਆ ਢੰਗ ਨਾਲ ਜਾਣਦਾ ਜੀ।
ਤੁਸੀਂ ਜਿਵੇਂ ਕੰਨ ਦੇ ਨਾਲ ਇੱਕ ਵੇਟ ਚੱਕਦੇ ਹੋ, 80-90 ਕਿਲੋ ਵੇਟ ਚੱਕਦੇ ਹੋ, ਅਤੇ ਜਿਹੜੇ ਨੌਜਵਾਨ ਦੇਖ ਰਹੇ ਨੇ ਉਹ ਵੀ ਕਿਤੇ ਨਾ ਕਿਤੇ ਇੱਕ ਇਹ ਕੋਸ਼ਿਸ਼ ਜ਼ਰੂਰ ਕਰਨਗੇ ਅੱਗੇ ਜਾਣ ਦੀ, ਆਪਣੇ ਆਪ ਨੂੰ ਅੱਗੇ ਲਿਆਉਣ ਦੀ। ਪਰ ਉਹ ਨੌਜਵਾਨਾਂ ਨੂੰ ਕੀ ਹੈਗੀ ਹਦਾਇਤਾਂ ਕੀ ਹੈਗੀਆਂ ਨੇ? ਕਿਉਂਕਿ ਕਈਆਂ 'ਤੇ ਹੁੰਦਾ ਕਿ ਕਿਸੇ ਨੂੰ ਦੇਖ ਕੇ ਹੈ ਨਾ ਇੰਸਪਾਇਰ ਤਾਂ ਹੁੰਦਾ ਬੰਦਾ, ਇੰਸਪਾਇਰ ਤਾਂ ਹੁੰਦਾ, ਪਰ ਕਿਤੇ ਨਾ ਕਿਤੇ ਉਹ ਸੱਟ ਲਵਾ ਬੈਠਾ।
ਦੇਖੋ ਜੀ, ਮੈਂ ਜਦੋਂ ਇਹ ਚੱਕਦਾ ਪਿਆ ਸੀ, ਮੈਨੂੰ ਇੱਕ ਵੀਡੀਓ ਨਜ਼ਰ ਆਈ। ਇੱਕ ਮੇਰੇ ਏਰੀਏ ਦਾ ਹੀ ਹੈ, ਲੁਧਿਆਣੇ ਦਾ ਮੁੰਡਾ ਵਾ, ਉਹਨੇ 50 ਕੁ ਕਿੱਲੋ ਚੱਕਿਆ ਸੀਗਾ। ਚਲੋ ਮੈਂ ਉਹਦੇ ਫਾਦਰ ਸਾਹਿਬ ਨੂੰ ਮੈਸੇਜ ਵੀ ਦਿੱਤਾ ਸੀਗਾ ਕਿਸੇ ਨਾ ਕਿਸੇ ਥਰੂ ਵੀ ਇਹਨੂੰ ਰੋਕ ਦਿਓ ਕਿ ਵੀ ਇਹ ਬੱਚਾ ਵਾ, ਇੱਕ ਇਹਨੂੰ ਗਾਈਡੈਂਸ ਨਹੀਂ ਹੈਗੀ ਕਿੱਦਾਂ ਕਰਨਾ ਅਤੇ ਕਿੱਦਾਂ ਨਹੀਂ ਕਰਨਾ, ਅਤੇ ਇੱਕ ਇਹਦਾ ਸਰੀਰ ਹਜੇ ਹੈ ਨਹੀਂ ਗਾ ਚੱਕਣ ਜੋਗਾ, ਵੀ ਐਵੇਂ ਨਾ ਇਹ ਕੁਛ ਕਰਕੇ ਬਹਿ ਜੇ। ਉਹ ਕਹਿੰਦੇ ਵੀ ਅਸੀਂ ਤਾਂ ਤੋੜਨਾ ਵਾ ਤੇਰਾ ਰਿਕਾਰਡ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਜੀ ਸਦਕੇ ਵੀ ਤੋੜੋ। ਥੋੜ੍ਹੇ ਦਿਨਾਂ ਬਾਅਦ ਪਤਾ ਲੱਗਿਆ ਵੀ ਉਹਦੀ ਬੈਕ 'ਚ ਪ੍ਰੋਬਲਮ ਆ ਗਈ ਸੀ, ਨੈੱਕ ਦੇ ਵਿੱਚ ਕੋਈ ਮਣਕਾ ਮਾੜਾ ਮੋਟਾ ਪ੍ਰੈਸ ਹੋ ਗਿਆ ਸੀਗਾ, ਫਿਰ ਉਹਨੇ ਛੱਡਤਾ ਚੱਕਣਾ। ਇੱਕ ਮੈਨੂੰ ਆਈ ਸੀ ਹਿਮਾਚਲ ਤੋਂ, ਹਿਮਾਚਲ ਤੋਂ ਕੋਈ ਮੁੰਡਾ ਵਾ, ਉਹ ਦੋ ਸਿਲੰਡਰ ਚੱਕਦਾ ਪਿਆ ਸੀਗਾ ਇੱਥੇ ਕੰਨ ਦੇ ਵਿੱਚ ਨਾ ਰੱਸੀ ਪਾ ਕੇ ਹੱਥ ਰੱਖ ਕੇ ਇੱਦਾਂ। ਮੈਂ ਤਾਂ ਕਲੰਪ ਕੱਸਦਾ ਵਾਂ, ਉਹ ਹੱਥ ਰੱਖ ਕੇ ਚੱਕਦਾ ਪਿਆ ਸੀਗਾ। ਸੋ ਉਹਨੂੰ ਵੀ ਮੈਂ ਮੈਸੇਜ ਕੀਤਾ ਸੀਗਾ ਵੀ ਅਗਰ ਤੂੰ ਮੇਰੀ ਰੀਸ ਕਰਨਾ ਚਾਹੁੰਦਾ ਵਾ ਤਾਂ ਕੋਈ ਅੱਛਾ ਕੋਚ ਰੱਖ, ਕਿਸੇ ਦੀ ਸਲਾਹ ਨਾ ਚੱਕੀ, ਇਹ ਡੇਂਜਰ ਕੰਮ ਆ, ਵੀ ਬਾਅਦ 'ਚੋਂ ਤੂੰ ਮੈਨੂੰ ਨਾ ਕਲੇਮ ਕਰਦੀ ਕਿ ਮੈਂ ਇਹਨੂੰ ਦੇਖ ਕੇ ਚੱਕਿਆ ਅਤੇ ਵੀ ਇਹਦੇ ਵਜ੍ਹਾ ਨਾਲ ਮੇਰੇ ਸੱਟ ਲੱਗ ਗਈ ਜਾਂ ਜੋ ਵੀ ਹੋ ਗਿਆ। ਸੋ ਹੋ ਜਾਂਦੇ ਆ ਕਈ ਬੱਚੇ ਜਿਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਰਨਾ। ਅਤੇ ਮੈਂ ਤਾਂ ਦੇਖੋ ਜੀ ਗੁਰੂ ਮਹਾਰਾਜ ਦੀ ਰਹਿਮ ਰਹਾਈ ਦੇ ਵਿੱਚ ਹੇਠਾਂ ਰਹਿ ਕੇ ਹੀ ਇਹ ਕੀਤਾ, ਨੀਵਾਂ ਹੋ ਕੇ ਕੀਤਾ ਵਾ। ਅਤੇ ਮੈਨੂੰ ਜਦੋਂ ਲੱਗੇ ਕਿ ਮੈਂ ਠੀਕ ਹਾਂ, ਉਦੋਂ ਹੀ ਮੈਂ ਇਹ ਜਿਹੜਾ ਟੈਲੈਂਟ ਆ ਕਰਦਾ ਹੁੰਦਾ, ਅਦਰਵਾਈਜ਼ ਮੈਂ ਨਹੀਂ ਕਰਦਾ ਹੁੰਦਾ ਜਦੋਂ ਮੈਨੂੰ ਲੱਗੇ ਮੈਂ ਠੀਕ ਨਹੀਂ ਹੈਗਾ।
ਹਾਂ, ਸੋ ਬਿਲਕੁਲ ਇਹ ਸਾਡੇ ਨਾਲ ਸੀਗੇ ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਕੰਨ ਦੇ ਨਾਲ 80 ਤੋਂ ਵੱਧ ਕਿਲੋ ਦਾ weight ਚੱਕਿਆ ਅਤੇ ਉਸ ਤੋਂ ਬਾਅਦ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ। ਇਹ ਤਸਵੀਰ ਜਿਹੜੀ ਕੀ ਹੈ ਬਹੁਤ ਲਾਜ਼ਮੀ ਹੈ ਤੁਹਾਨੂੰ ਦਿਖਾਣੀ, ਕਿਉਂਕਿ ਮੋਟੀਵੇਟ ਵੀ ਹੁੰਦੇ ਆ। ਅਕਸਰ ਹੀ ਪੰਜਾਬ ਦੇ ਨੌਜਵਾਨ ਸਾਡੇ ਪੰਜਾਬ ਦਾ ਮਾਣ ਵਧਾਉਂਦੇ ਨੇ, ਨਾਮ ਰੋਸ਼ਨ ਕਰਦੇ ਨੇ। ਦੇਖ ਸਕਦੇ ਹੋ, the heaviest weight lifted with one ear using a clamp is 84.580 kg। ਤੁਸੀਂ ਦੇਖ ਸਕਦੇ ਹੋ ਇਹ ਅਮਰੀਕ ਸਿੰਘ ਨੂੰ ਬੜੇ ਹੀ ਮਾਨ ਸਨਮਾਨ ਦੇ ਨਾਲ ਸਨਮਾਨ ਕੀਤਾ ਗਿਆ ਅਤੇ ਉਸ ਤੋਂ ਬਾਅਦ ਇਹ ਉਹ ਚੀਜ਼ ਹੈ ਜਿਸ ਦੇ ਨਾਲ ਅਮਰੀਕ ਸਿੰਘ ਨੇ ਆਪਣਾ ਕੰਨ ਦੇ ਨਾਲ ਕਲੰਪ ਲਾ ਕੇ ਇਸ ਦੇ ਵਿੱਚ weight ਪਾ ਕੇ ਉਸ ਤੋਂ ਬਾਅਦ weight ਚੱਕਿਆ ਤੇ Ludhiana ਦਾ ਨਾਮ ਅਤੇ ਪੰਜਾਬ ਦਾ ਨਾਮ, ਆਪਣੇ ਮਾਪਿਓ ਦਾ ਨਾਮ ਰੌਸ਼ਨ ਕੀਤਾ। ਯਾਰਾਂ ਦੋਸਤਾਂ ਦੇ ਵਿੱਚ ਵੀ ਹੁਣ ਚਰਚਾ 'ਚ ਨੇ, ਕਿਉਂਕਿ ਹਰ ਕੋਈ ਇਹੋ ਜਿਹਾ ਕੰਮ ਕਰਨਾ ਚਾਹੁੰਦਾ ਵਾ, ਪਰ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਗਾਈਡਨੈਸ ਦੇ ਨਾਲ ਕਰਨ। 8 ਸਾਲ ਦੀ ਮਿਹਨਤ ਸੀਗੀ, 8 ਸਾਲ ਦੀ ਮਿਹਨਤ ਅੱਜ ਰੰਗ ਲਾਈ ਹੈ ਕਿਤੇ ਨਾ ਕਿਤੇ ਤੇ ਉਹਨਾਂ ਦਾ ਨਾਮ ਜਿਹੜਾ ਕੀ ਹੈ ਵਰਲਡ ਦੇ ਸਭ ਤੋਂ ਪਾਵਰਫੁਲ ਮਰਦਾਂ ਦੇ ਵਿੱਚ ਨਾਮ ਦਰਜ ਹੋ ਗਿਆ। ਜੁੜੇ ਹੋ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।